ਕੁਛ ਅਣਪਛਾਤੇ ਤਿੰਨ ਵਿਅਕਤੀ ਆ ਜਿਨ੍ਹਾਂ ਦੇ ਉਹਨੇ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਉਹਦੀ ਜਿਹੜੀ ਗੱਡੀ ਜਿਹੜੀ ਆ ਸਨੈਚ ਕੀਤੀ ਆ।
ਕਿ ਮਸੀਤਾ ਰੋਡ ਧਰਮਕੋਟ ਦੇ ਨੇੜੇ ਇੱਕ ਗੱਡੀ ਜਿਹਦੇ ਵਿੱਚ ਮਹਿੰਦਰਾ ਪਿਕਅਪ, ਜਿਹਦੇ ਵਿੱਚ ਮੱਝਾਂ ਤੇ ਬੱਚੇ ਉੱਤੇ ਲੱਦੇ ਹੋਏ ਸੀ ਤੇ ਉੱਥੋਂ ਕੋਈ ਚੋਰੀ ਕਰਕੇ ਖੋਹ ਕੇ ਲੈ ਗਿਆ ਸੀ।
ਇਹ ਗੱਡੀ ਜਿਹੜੇ ਸੀ ਸੰਦੀਪ ਕੁਮਾਰ ਡਰਾਈਵਰ ਸੀ, ਇਹ ਅਬੋਹਰ ਤੋਂ ਆ ਰਿਹਾ ਸੀ। ਅਬੋਹਰ ਤੋਂ ਇਹਨੇ ਜਾਣਾ ਸੀ ਜਲੰਧਰ ਨੂੰ ਤੇ ਜਦੋਂ ਇਹ ਕੋਟ ਈਸੇ ਖਾਂ ਲਾਗੇ ਪਹੁੰਚਿਆ, ਉਦੋਂ ਉੱਤੇ ਹਮਲਾ ਕੀਤਾ ਤਿੰਨ ਵਿਅਕਤੀਆਂ ਨੇ।
ਰਾਤ ਦਾ ਮਾਲ ਚੱਲਿਆ ਸੀ ਅਬੋਹਰ ਤੋਂ, ਤੇ ਤੜਕੇ ਫੋਨ ਆਇਆ ਸਾਨੂੰ, ਤੁਹਾਡੀਆਂ ਮੱਝਾਂ ਲਾਪਤਾ ਹੋ ਗਈਆਂ ਨੇ। ਤੇ ਸਾਨੂੰ ਟਰੇਸ ਹੋਇਆ ਜੀ ਧਰਮਕੋਟ ਦੇ ਵਿੱਚ ਸਾਡੀਆਂ ਮੱਝਾਂ, ਕੋਟ ਈਸੇ ਖਾਂ ਸਾਡੀਆਂ ਮੱਝਾਂ ਧਰਮਕੋਟ ਤੋਂ ਕੋਟ ਈਸੇ ਖਾਂ ਰਾਹ 'ਚ ਮੱਝਾਂ ਉਰਾ ਪਰੇ ਹੋ ਗਈਆਂ ਸੀ।
1 ਤਰੀਕ ਦੀ ਦਰਮਿਆਨੀ ਰਾਤ ਬਲੈਰੋ ਪਿਕਅਪ ਦਾ ਡਰਾਈਵਰ ਸੰਦੀਪ ਕੁਮਾਰ ਗੱਡੀ ਲੈ ਕੇ ਆ ਰਿਹਾ ਸੀ, ਜਿਸ ਦੇ ਵਿੱਚ ਮੱਝਾਂ, ਦੋ ਮੱਝਾਂ ਸੀ, ਦੋ ਵੱਛੇ ਸੀ ਜਿਹੜੇ ਲੱਦੇ ਹੋਏ ਸੀ। ਜਦੋਂ ਉਹ ਕੋਟ ਈਸੇ ਖਾਂ ਪਹੁੰਚਿਆ ਤੇ ਉਸ ਤੋਂ ਬਾਅਦ ਉੱਥੇ ਉਹਦੀ ਗੱਡੀ ਖਰਾਬ ਹੋ ਗਈ। ਗੱਡੀ ਖਰਾਬ ਹੋਣ ਤੋਂ ਬਾਅਦ ਉਹਨੇ ਮਕੈਨਿਕ ਬੁਲਾਇਆ, ਗੱਡੀ ਠੀਕ ਕਰਕੇ ਜਦੋਂ 2 ਕੁ ਵਜੇ ਰਾਤ ਨੂੰ ਉਹ ਚੱਲਿਆ ਤੇ ਉਸ ਤੋਂ ਅੱਗੇ 15 ਕੁ ਮਿੰਟ ਉਹ ਚੱਲਿਆ ਅੱਗੇ ਤੇ ਉੱਥੇ ਕੁਛ ਅਣਪਛਾਤੇ ਤਿੰਨ ਵਿਅਕਤੀ ਆ ਜਿਨ੍ਹਾਂ ਦੇ ਉਹਨੇ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਉਹਦੀ ਜਿਹੜੀ ਗੱਡੀ ਜਿਹੜੀ ਆ ਸਨੈਚ ਕੀਤੀ ਆ ਤੇ ਬਾਅਦ 'ਚ ਅੱਗੇ ਜਿਹੜੀ ਅਸੀਂ ਉਸ ਤੋਂ ਬਾਅਦ FIR ਦਰਜ, ਤੁਰੰਤ FIR ਦਰਜ ਕਰਕੇ ਮੈਂ ਆਪ ਹੀ ਮੌਕੇ 'ਤੇ ਗਿਆ, ਅਸੀਂ ਵੈਰੀਫਾਈ ਕੀਤਾ। ਤੁਰੰਤ FIR ਦਰਜ ਕਰਕੇ ਅਸੀਂ ਜਿਹੜੇ ਇਸ ਦੇ ਦੋਸ਼ੀ ਸੀ, ਟੈਕਨੀਕਲੀ ਅਤੇ ਕੈਮਰਿਆਂ ਥਰੂ ਅਸੀਂ ਜਿਹੜਾ ਵਰਕ ਕਰਕੇ ਜਿਹੜੀ ਇਹ ਗੱਡੀ ਉਹ ਬਰਾਮਦ ਕਰ ਲਈ ਆ ਤੇ ਦੋਸ਼ੀਆਂ, ਉਸ ਦਿਨ ਧੁੰਦ ਬਹੁਤ ਜ਼ਿਆਦਾ ਸੀ, ਦੋਸ਼ੀਆਂ ਦੀ ਭਾਲ ਜਾਰੀ ਆ ਤੇ ਦੋਸ਼ੀ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਏ।
ਸਰ, ਗੱਡੀ ਦੇ ਵਿੱਚ ਕੀ ਕੁਛ ਸੀਗਾ ਸਮਾਨ ਔਰ ਕਿੱਥੋਂ ਆ ਕੇ ਕਿੱਧਰ ਜਾ ਰਹੇ ਸੀ?
ਇਹ ਗੱਡੀ ਜਿਹੜੇ ਸੀ ਸੰਦੀਪ ਕੁਮਾਰ ਡਰਾਈਵਰ ਸੀ, ਇਹ ਅਬੋਹਰ ਤੋਂ ਆ ਰਿਹਾ ਸੀ। ਅਬੋਹਰ ਤੋਂ ਇਹਨੇ ਜਾਣਾ ਸੀ ਜਲੰਧਰ ਨੂੰ ਤੇ ਜਦੋਂ ਇਹ ਕੋਟ ਈਸੇ ਖਾਂ ਲਾਗੇ ਪਹੁੰਚਿਆ, ਉਦੋਂ ਉੱਤੇ ਹਮਲਾ ਕੀਤਾ ਤਿੰਨ ਵਿਅਕਤੀਆਂ ਨੇ।
ਸਰ, ਜਿਹੜੇ ਆਰੋਪੀ ਸੀਗੇ ਫੜੇ ਗਏ ਨੇ?
ਨਹੀਂ, ਆਰੋਪੀ ਫੜੇ ਨਹੀਂ ਗਏ। ਇਸ ਦੇ ਵਿੱਚ ਜਿਹੜੀਆਂ ਦੋ ਮੱਝਾਂ ਸੀ, ਦੋ ਵੱਛੇ ਸੀ, ਉਹ ਬਰਾਮਦ ਹੋ ਗਏ ਨੇ ਤੇ ਅੱਗੇ ਜਿਹੜੇ ਆ ਅਸੀਂ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਤੇ ਵਰਕ ਕਰ ਰਹੇ ਹਾਂ, ਦੋਸ਼ੀਆਂ ਨੂੰ ਜਲਦੀ ਬਰਾਮਦ ਕਰ ਲਾਂਗੇ।
ਸਵੇਰ ਸਾਨੂੰ 5, 4:30, 5 ਵਜੇ ਦੇ ਕਰੀਬ ਇੱਕ ਇਤਲਾਹ ਮਿਲੀ ਸੀ ਕਿ ਮਸੀਤਾ ਰੋਡ ਧਰਮਕੋਟ ਦੇ ਨੇੜੇ ਇੱਕ ਗੱਡੀ ਜਿਹਦੇ ਵਿੱਚ ਮਹਿੰਦਰਾ ਪਿਕਅਪ, ਜਿਹਦੇ ਵਿੱਚ ਮੱਝਾਂ ਤੇ ਬੱਚੇ ਉੱਤੇ ਲੱਦੇ ਹੋਏ ਸੀ ਤੇ ਉੱਥੋਂ ਕੋਈ ਚੋਰੀ ਕਰਕੇ ਖੋਹ ਕੇ ਲੈ ਗਿਆ ਸੀ, ਜੋ ਅਸੀਂ ਮੇਰੀ ਟੀਮ ਨੇ ਬਹੁਤ ਹੀ ਮਿਹਨਤ ਕਰਦੇ ਹੋਏ ਅਤੇ ਆਸੇ-ਪਾਸੇ ਸਰਾਊਂਡਿੰਗ ਤੋਂ ਪੁੱਛਗਿੱਛ ਕਰਕੇ, ਕੈਮਰੇ ਚੈੱਕ ਕਰਦੇ ਹੋਏ ਅਸੀਂ ਗੱਡੀ ਰਿਕਵਰ ਕਰ ਲਈ ਹੈ, ਜਿਸ ਵਿੱਚ ਅਸੀਂ ਮੱਝਾਂ ਵੀ ਰਿਕਵਰ ਹੋ ਗਈਆਂ ਤੇ ਜੋ ਜਲਦ ਹੀ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੀਆਂ ਜਾਣਗੀਆਂ।
ਮੈਂ ਬਲਦੇਵ ਕਪੂਰ ਜੀ, ਅਸੀਂ ਡੈਰੀ ਦਾ ਕੰਮ ਕਰਦੇ ਹਾਂ ਜਲੰਧਰ ਦੇ।
ਸਾਡਾ ਰਾਤ ਦਾ ਮਾਲ ਚੱਲਿਆ ਸੀ ਅਬੋਹਰ ਤੋਂ, ਤੇ ਤੜਕੇ ਫੋਨ ਆਇਆ ਸਾਨੂੰ, ਤੁਹਾਡੀਆਂ ਮੱਝਾਂ ਲਾਪਤਾ ਹੋ ਗਈਆਂ ਨੇ। ਤੇ ਸਾਨੂੰ ਟਰੇਸ ਹੋਇਆ ਜੀ ਧਰਮਕੋਟ ਦੇ ਵਿੱਚ ਸਾਡੀਆਂ ਮੱਝਾਂ, ਕੋਟ ਈਸਕਾਂ ਸਾਡੀਆਂ ਮੱਝਾਂ ਧਰਮਕੋਟ ਤੋਂ ਕੋਟ ਈਸਕਾਂ ਰਾਹ 'ਚ ਮੱਝਾਂ ਉਰਾ ਪਰੇ ਹੋ ਗਈਆਂ ਸੀ। ਇੱਥੇ ਆਏ ਦੌੜੇ ਤੇ ਸਵੇਰ ਤੋਂ ਆ ਕੇ ਮੈਡਮ ਨਾਲ ਕੰਟੈਕਟ ਕੀਤਾ ਸੀ, ਮਤਲਬ ਕਿ ਮੈਡਮ ਦਾ ਦੇ ਜੋ ਸਟਾਫ ਹੈ ਉਹ ਪੂਰੇ ਰਾਤ ਤੋਂ ਹੀ ਲੱਗਾ ਹੋਇਆ ਸੀਗਾ ਇਸੇ ਕੇਸ ਨੂੰ ਟਰੇਸ ਕਰਨ ਵਾਸਤੇ। ਤੇ ਹੁਣੇ ਅਸੀਂ ਮੈਡਮ ਨੂੰ ਮਿਲੇ ਜਸਟ ਅੱਧਾ ਘੰਟਾ ਪਹਿਲਾਂ ਹੀ। ਸਾਨੂੰ ਮੈਡਮ ਨੇ ਬੁਲਾਇਆ ਅੰਦਰ ਆਪਦੇ ਆਫਿਸ ਤੇ, ਸਾਨੂੰ ਬਿਠਾਇਆ, ਬਹੁਤ ਵਧੀਆ ਸਾਨੂੰ ਅੱਛੀ ਤਰ੍ਹਾਂ ਡੀਲ ਕੀਤਾ। ਤਾਂ ਜਸਟ 15 ਮਿੰਟ ਕੀ, ਮੈਂ ਤਾਂ 15 ਮਿੰਟ ਵੀ ਜ਼ਿਆਦਾ ਨੇ, 10 ਮਿੰਟ ਦੇ ਅੰਦਰ ਹੀ ਮੈਡਮ ਨੇ ਆਪਣੇ ਜੋ ਵੀ ਸਟਾਫ ਦੇ ਨਾਲ ਬੜੀ ਆਪਣੀ ਜਿੰਦਾ ਦਿਲੀ ਦਿਖਾਉਂਦੇ ਹੋਏ, ਦਲੇਰੀ ਦਿਖਾਉਂਦੇ ਹੋਏ ਸਾਡੀਆਂ ਮੱਝਾਂ ਬਰਾਮਦ ਕਰਾਤੀਆਂ। ਅਸੀਂ ਮੈਡਮ ਜੀ ਦੇ ਦੋਨੋਂ ਹੱਥ ਜੋੜ ਕੇ ਬਹੁਤ ਬਹੁਤ thanks ਕਰਦੇ ਹਾਂ ਕਿ ਮੈਡਮ ਨੂੰ ਦੋ ਸਟਾਰ ਹੋਰ ਲੱਗਣ, ਬਹੁਤ ਬਹੁਤ ਜਲਦੀ ਤਰੱਕੀ ਕਰਨ, ਇਹਨਾਂ ਦੇ ਪਰਿਵਾਰ ਤੇ ਇਹਨਾਂ ਦੇ ਪ੍ਰਮਾਤਮਾ ਬਾਬਾ ਜੀ ਬਹੁਤ ਖੁਸ਼ੀਆਂ ਵਰਸਾਉਣ। Thanks madam ਜੀ।